Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਗੱਗਾ। ਇਸ ਟਾਈਮ ਆਪਾਂ ਖੜੇ ਹਾਂ ਪਿੰਡ ਕਲਵਾਣੋ, ਜਿੱਥੇ ਕਿ ਇੱਥੇ ਇੱਕ ਫਕੀਰ ਸਿੰਘ ਜੀ ਦਾ ਘਰ ਹੈ, ਜਿਸ ਨੂੰ ਘਰ ਨੂੰ ਸੀਲ ਕੀਤਾ ਗਿਆ ਹੈ ਘੱਗਾ ਪ੍ਰਸ਼ਾਸਨ ਤੇ ਪਾਤੜਾਂ ਪ੍ਰਸ਼ਾਸਨ ਵੱਲੋਂ। ਇਹ ਉਹਨਾਂ ਨੇ ਜੋ ਨਸ਼ੇ ਦੀ ਉਹ ਕਰਦੇ ਸੀਗੇ, ਨਸ਼ਾ ਉਹ ਵੇਚਦੇ ਸੀਗੇ ਤੇ ਅੱਗੇ ਨਸ਼ਾ ਸਪਲਾਈ ਵੀ ਕਰਦੇ ਸੀਗੇ ਨਸ਼ਾ। ਉਹਦੇ ਤਹਿਤ ਅੱਜ ਕ- ਘੱਗਾ ਪ੍ਰਸ਼ਾਸਨ ਨੇ ਤੇ ਪਾਤੜਾਂ ਪ੍ਰਸ਼ਾਸਨ ਨੇ ਉਹਨਾਂ ਦੇ ਘਰ ਨੂੰ ਤੇ ਉਹਨਾਂ ਦੀ ਦੁਕਾਨਾਂ ਨੂੰ ਅ, ਸੀਲ ਕੀਤਾ ਗਿਆ ਹੈ ਤੇ ਬਾਕੀ ਦੀ ਜਾਣਕਾਰੀ ਆਪਾਂ ਡੀਐਸਪੀ ਸਾਹਿਬ ਤੋਂ ਲਵਾਂਗੇ। ਧੰਨਵਾਦ ਜੀ।
ਮਾਤਾ ਨੂੰ ਜਿਹੜੀ ਇਹਦੀ ਕਾਪੀ ਸੀਲ ਕਰਾ ਦਿਓ।
ਸਰ, ਅੱਜ ਦਾ ਮੇਨ ਮੁੱਦਾ ਕੀ ਸੀਗਾ ਜੋ ਤੁਹਾਨੂੰ ਇੱਥੇ ਕਲਵਾਣਾ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਮਤਲਬ ਘਰ ਨੂੰ ਸੀਲ ਕੀਤਾ ਗਿਆ ਹੈ?
ਹਾਂਜੀ, ਇਹ ਅੱਜ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਹੁਕਮ ਦੇ ਤਹਿਤ ਜਿਹੜਾ ਇਹ ਮਕਾਨ ਹੈ ਮਿੰਟੂ ਸਿੰਘ ਦਾ ਤੇ ਇਹਦੇ ਨਾਲ ਇਹਦਾ ਲਾਲੀ ਸਿੰਘ, ਜਰਨੈਲ ਕੌਰ, ਮੀਨੂ ਸਿੰਘ, ਇਹਨਾਂ ਦੇ ਖਿਲਾਫ, ਮੀਨੂ ਕੌਰ, ਇਹਨਾਂ ਦੇ ਖਿਲਾਫ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਇਹਨਾਂ ਤੋਂ ਹੈਰੋਇਨ ਦੀ ਬਰਾਮਦਗੀ ਹੋਈ ਸੀ। ਉਹਦੇ ਸੰਬੰਧ 'ਚ ਇਹਨਾਂ ਦਾ ਜਿਹੜਾ ਇਹ ਮਕਾਨ ਤੇ ਜਿਹੜੀਆਂ ਉਧਰ ਪੰਜ ਦੁਕਾਨਾਂ, ਉਹਦੇ ਪਿੱਛੇ ਬਾੜਾ, ਇਹ ਸਾਰਾ ਜਿਹੜਾ ਜ਼ਬਤ ਕੀਤਾ ਗਿਆ ਸਰਕਾਰ ਵੱਲੋਂ।
ਇਸ ਮੁਹਿੰਮ ਦੇ ਤਹਿਤ ਸਰ ਅੱਗੇ ਅੱਗੇ ਹੋਰ ਕਿਹੜੀਆਂ ਕਿਹੜੀਆਂ ਕਾਰਵਾਈਆਂ ਹੋਣਗੀਆਂ ਇਹਨਾਂ ਦੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਤੇ ਹੋਰ ਕਿਹਦੇ ਕਿਹਦੇ ਸ਼ਿਕੰਜੇ ਕੱਸੇ?
ਇਸ ਮੁਹਿੰਮ ਦੇ ਤਹਿਤ ਜਿਹੜਾ ਵੀ ਬੰਦਾ ਨਸ਼ਾ ਵੇਚੂਗਾ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਸਰਕਾਰ ਹੈ ਜ਼ਬਤ ਕਰੂਗੀ। ਇਹਦੇ ਨਾਲ ਜਿਹੜਾ ਨਸ਼ਾ ਵੇਚ ਕੇ ਬਣਾਈਆਂ ਪ੍ਰਾਪਰਟੀਆਂ ਨੇ, ਨਸ਼ਾ ਵੇਚਣ ਵਾਲਿਆਂ ਦਾ ਲੱਕ ਜਿਹੜਾ ਟੁੱਟੂਗਾ ਅਤੇ ਇਸ ਮੁਹਿੰਮ ਤਹਿਤ ਇਹ ਜਿਹੜੇ ਲੋਕ ਨੇ ਇਹ ਨਸ਼ਾ ਵੇਚਣੋਂ ਹਟਣਗੇ। ਇਹ ਇੱਕ ਇਸ ਪਾਸੇ ਕਦਮ ਹੈ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਨਸ਼ਾ ਹੁਣ ਵੇਚ ਰਹੇ ਨੇ?
ਜਿਹੜਾ ਵੀ ਬੰਦਾ ਨਸ਼ਾ ਵੇਚੂ, ਵੇਚ ਕੇ ਪ੍ਰਾਪਰਟੀ ਬਣਾਊਗਾ ਪੈਸੇ ਦੀ, ਉਹ ਸਾਰੀਆਂ ਜ਼ਬਤ ਹੋਣਗੀਆਂ, ਇਹ ਉਹ ਲਿਖ ਲੈਣ ਗੱਲ।